ਪਸ਼ੂ ਨੂੰ ਰਹਿਣ ਦੀ ਤੇ ਥਣ ਖੜੇ ਦੀ ਜ਼ਿਆਦਾ ਆਉਂਦੀ ਆ।
ਅੱਛਾ, ਜਿਹੜੇ ਦੱਬਾ ਮਾਰ ਦਿੰਦੀ ਆ
ਦੱਬਾ ਮਾਰਦੇ, ਉਹਨਾਂ ਪੇਟੈਂਟ ਇਲਾਜ ਨੇ। ਬਾਕੀ ਜਿਹੜੀ ਡਾਕਟਰਾਂ ਤੋਂ ਕੋਈ ਵੀ ਬਿਮਾਰੀ ਨਹੀਂ ਠੀਕ ਹੁੰਦੀ, ਜਿਵੇਂ ਡਾਕਟਰ ਕਹਿੰਦਾ ਅੰਦਰ ਲੋਹਾ ਆ ਗਈ, ਇਹ ਮਰੂਗਾ ਡੰਗਰ।
ਹਾਂਜੀ।
ਉਹੇ ਜਿਹੇ ਡੰਗਰ ਵੀ ਠੀਕ ਆਪਣੀ ਦਵਾਈ ਨਾਲ ਹੋ ਜਾਂਦੇ ਨੇ। ਬੰਨ ਪਿਆ ਵਾ, 20-20, 25-25 ਦਿਨਾਂ ਦਾ ਖੁੱਲ ਜਾਂਦਾ ਹੈ।
ਹਾਂਜੀ।
ਤੇ ਸਾਰੇ ਵਧੀਆ ਇਲਾਜ ਨੇ, ਪੂਰਾ ਵਧੀਆ।
ਯਾਨੀ ਕਿ ਤਸੱਲੀ ਬਖਸ਼ ਇਲਾਜ ਕਰਦੇ ਹੋ ਜੀ?
ਪੂਰੇ ਤਸੱਲੀ ਬਖਸ਼ ਇਲਾਜ ਨੇ।
ਭਰੋਸੇਯੋਗ ਪੂਰੇ ਫੁੱਲ।
ਭਰੋਸੇਯੋਗ, ਪੂਰੇ ਭਰੋਸੇਯੋਗ। 20-20, 25-25, 30-30 ਸਾਲ ਤੋਂ ਸਾਡੇ ਕੋਲ ਜਿਹੜੇ ਪੱਕੇ ਗਾਹਕ ਲੱਗੇ ਨੇ, ਉਹ ਲੱਗੇ ਵੀ ਨੇ, ਉਹ ਹੋਰ ਕਿਤੇ ਜਾਂਦੇ ਹੀ ਨਹੀਂ।
ਠੀਕ ਹੈ ਜੀ। ਤੇ ਹੋਰ ਆਪਾਂ ਬੰਦਿਆਂ ਨੂੰ ਵੀ ਦਵਾਈਆਂ ਦਿੰਦੇ ਹਾਂ?
ਬੰਦਿਆਂ ਦਾ ਇਲਾਜ ਵੀ ਕਰਦੇ ਹਾਂ, ਪਿੱਤੇ ਦੀ ਪਥਰੀ, ਸ਼ੂਗਰ ਦੀ, ਸਾਹ, ਦਮਾ, ਖਾਂਸੀ, ਨਜ਼ਲਾ, ਜੋੜਾਂ ਦਾ ਦਰਦ, ਸਰਵਾਈਕਲ ਹੈ ਜਿਹੜਾ, ਸਰਵਾਈਕਲ ਡਾਕਟਰ ਬਹੁਤ ਲੰਬੀ ਦਵਾਈ ਖਵਾਉਂਦੇ ਨੇ, ਠੀਕ ਨਹੀਂ ਹੁੰਦਾ।
ਹਾਂਜੀ।
ਆਪਣੇ ਕੋਲ ਸਰਵਾਈਕਲ ਹਫਤਾ, ਹੱਦ 15 ਦਿਨ ਬਸ।
ਠੀਕ ਹੈ ਜੀ।
ਆਪੜੇ ਚੋਂ ਦਰਦ ਉੱਠਦਾ, ਇੱਕ ਲੱਤ 'ਚ ਜਾਂਦਾ, ਸੁੱਕਾ ਦਰਦ।
ਹਾਂਜੀ।
ਡਾਕਟਰ ਕਹਿੰਦੇ ਮਣਕੇ ਦਬੇ ਆ, ਕੋਈ ਦਬਿਆ ਨਹੀਂ ਹੁੰਦਾ, ਉਹ ਵੀ ਆਪਣੀ ਦਵਾਈ ਨਾਲ ਠੀਕ ਹੋ ਜਾਂਦਾ।
ਠੀਕ ਹੈ ਜੀ।
ਕਣਕ ਤੋਂ ਅਲਰਜੀ।
ਹਾਂਜੀ।
ਇਹ ਸਾਰੇ ਇਲਾਜ ਪੂਰੇ ਵਧੀਆ ਪੇਟੈਂਟ ਇਲਾਜ ਨੇ।
ਇਹ ਤਾਂ ਹੋ ਗਏ ਬੰਦਿਆਂ ਦੇ ਜੀ, ਪਸ਼ੂਆਂ ਦੇ?
ਪਸ਼ੂਆਂ ਦੇ ਥਣ ਖੜੇ ਦਾ, ਬੰਨ ਪਏ ਦਾ, ਭਾਰ ਪੈਣ ਦਾ, ਭਾਰ ਗੋਹਾ ਕਰਦਾ ਨਿਭਦਾ ਡੰਗਰ, ਉਹ ਡਾਕਟਰਾਂ ਤੋਂ ਆਮ ਠੀਕ ਹੀ ਨਹੀਂ ਹੁੰਦਾ।
ਹਾਂਜੀ। ਹਾਂਜੀ।
ਉਹਦਾ ਵੀ ਆਪਣੇ ਕੋਲ।
ਹਾਂਜੀ ਹਾਂ। ਆ ਗਿਆ ਪ੍ਰਗਟਸਰ ਗੁਰਦੁਆਰਾ ਸਾਹਿਬ ਤੇ ਇਸ ਦੇ ਇਸ ਸਾਈਡ ਤੇ ਤੁਸੀਂ ਦੇਖ ਰਹੇ ਹੋ ਬਰਨਾਲਾ ਸ਼ਹਿਰ। ਇਹ ਬਰਨਾਲਾ ਸ਼ਹਿਰ, ਇਸ ਸਾਈਡ ਤੇ ਹੰਡਿਆਇਆ ਰੋਡ ਹੈ, ਹੰਡਿਆਇਆ ਸ਼ਹਿਰ ਹੈ। ਤੇ ਆਪਾਂ ਪਹੁੰਚੇ ਸੀ ਸੰਧੂ ਹਰਬਲ। ਇੱਥੇ ਆਪਾਂ ਦਵਾਈ ਲੈਣ ਪਹੁੰਚੇ ਸੀ ਆਪਣੀ ਮੱਝ ਲਈ। ਤੇ ਆਪਾਂ ਵੈਦ ਸਾਹਿਬ ਨਾਲ ਗੱਲ ਕਰਦੇ ਹਾਂ ਤੇ ਪਤਾ ਦੇਖਦੇ ਹਾਂ ਵੀ ਕਿਸ ਤਰ੍ਹਾਂ ਦੀ ਦਵਾਈ ਦਿੰਦੇ ਆ। ਅੱਜ ਆਪਾਂ ਤੁਹਾਨੂੰ ਉਸ ਵੈਦ ਨਾਲ ਮਿਲਾਉਣੇ ਆ ਜਿਸ ਨੇ ਹਜ਼ਾਰਾਂ ਹੀ ਪਸ਼ੂਆਂ ਨੂੰ ਤੇ ਹਜ਼ਾਰਾਂ ਹੀ ਬੰਦਿਆਂ ਨੂੰ ਠੀਕ ਕੀਤਾ, ਤੇ ਨਾਲ ਹੀ ਤੁਹਾਨੂੰ ਦੱਸਾਂਗੇ ਵੀ ਇਹ ਵੈਦ ਕਿਸ-ਕਿਸ ਦਵਾਈਆਂ ਦਿੰਦੇ ਨੇ ਰੋਗਾਂ ਦੀਆਂ। ਜਿਹੜੇ ਰੋਗ ਡਾਕਟਰਾਂ ਤੋਂ ਠੀਕ ਨਹੀਂ ਹੁੰਦੇ ਤੇ ਉਹ ਰੋਗ ਇਹ ਵੈਦ ਸਾਹਿਬ ਠੀਕ ਕਰ ਦਿੰਦੇ। ਜਿੰਨਾ ਵੀ ਪਸ਼ੂਆਂ ਨੂੰ ਡਾਕਟਰ ਜਵਾਬ ਦੇ ਚੁੱਕੇ ਨੇ, ਉਹਨਾਂ ਨੂੰ ਇਹਨਾਂ ਨੇ ਸਹੀ ਕੀਤਾ। ਤੇ ਜੋ ਕਿ ਜ਼ਿਆਦਾ ਸਮੱਸਿਆ ਆਪਣੇ ਥਣਾਂ ਦੀ ਜਾਂ ਪਸ਼ੂਆਂ ਨੂੰ ਹੋਰ ਕਈ ਬਿਮਾਰੀਆਂ ਲੱਗ ਜਾਂਦੀ ਹੈ, ਜਿਨ੍ਹਾਂ ਦੀ ਦਵਾਈ ਡਾਕਟਰ ਸਾਹਿਬ ਜਵਾਬ ਦੇ ਦਿੰਦੇ ਨੇ, ਉਹ ਇਹ ਹੱਲ ਕਰ ਦਿੰਦੇ। ਪੁਰਾਣੇ ਵੈਦ ਸਾਹਿਬ ਨੇ। ਆਪਾਂ ਇਹਨਾਂ ਤੋਂ ਪੁੱਛਾਂਗੇ ਵੀ ਕਿੰਨੇ ਸਾਲ ਦਾ ਤਜਰਬਾ ਤੇ ਕਿੰਨੇ ਪੁਰਾਣੇ ਇਹ ਦਵਾਈਆਂ ਦਿੰਦੇ ਆ ਤੇ ਕਿੰਨੇ ਕੁ ਪਸ਼ੂ ਠੀਕ ਹੋ ਗਏ, ਕਿੱਥੋਂ ਕਿੱਥੋਂ ਤੱਕ ਇਹਨਾਂ ਤੋਂ ਲੋਕ ਆ ਕੇ ਦਵਾਈ ਲੈ ਕੇ ਜਾਂਦੇ ਨੇ। ਹਾਂਜੀ ਵੈਦ ਸਾਹਿਬ ਜੀ, ਤੁਸੀਂ ਦੱਸੋ ਤੇ ਤੁਹਾਡੇ ਕੋਲੇ ਕਿੰਨਾ ਕਿੰਨਾ ਰੋਗਾਂ ਦੀ ਦਵਾਈ ਹੈ ਤੇ ਕਿੱਥੋਂ ਕਿੱਥੋਂ ਆ ਕੇ ਤੁਹਾਡੀ ਦਵਾਈ ਨਾਲ ਪਸ਼ੂ ਠੀਕ ਹੋਏ ਨੇ?
ਮੇਰੇ ਕੋਲ 30-35 ਸਾਲ ਦਾ ਤਜਰਬਾ ਪੁਰਾਣਾ।
ਅੱਛਾ ਜੀ।
ਤੇ ਲੋਕ ਤਾਂ ਮੇਰੇ ਕੋਲ ਪੰਜਾਬ, ਹਰਿਆਣਾ, ਹਿਮਾਚਲ, ਯੂਪੀ ਤੱਕ ਮਤਲਬ ਲੋਕ ਆਉਂਦੇ ਆ।
ਠੀਕ ਹੈ ਜੀ।
ਬਹੁਤ ਦੂਰ ਤੱਕ ਦਵਾਈ ਜਾਂਦੀ ਹੈ।
ਹਾਂਜੀ।
ਜ਼ਿਆਦਾ ਸਮੱਸਿਆ ਪਸ਼ੂ ਨੂੰ ਰਹਿਣ ਦੀ ਤੇ ਥਣ ਖੜੇ ਦੀ ਜ਼ਿਆਦਾ ਆਉਂਦੀ ਆ।
ਅੱਛਾ, ਜਿਹੜੇ ਦੱਬਾ ਮਾਰ ਦਿੰਦੀ ਆ ਨੇ ਜਾਂ?
ਦੱਬਾ ਮਾਰਦੇ ਉਹਨਾਂ ਪੇਟੈਂਟ ਇਲਾਜ ਨੇ। ਬਾਕੀ ਜਿਹੜੀ ਡਾਕਟਰਾਂ ਤੋਂ ਕੋਈ ਵੀ ਬਿਮਾਰੀ ਨਹੀਂ ਠੀਕ ਹੁੰਦੀ, ਜਿਵੇਂ ਡਾਕਟਰ ਕਹਿੰਦਾ ਅੰਦਰ ਲੋਹਾ ਆ ਗਈ, ਇਹ ਮਰੂਗਾ ਡੰਗਰ, ਉਹੇ ਜਿਹੇ ਡੰਗਰ ਵੀ ਠੀਕ ਆਪਣੀ ਦਵਾਈ ਨਾਲ ਹੋ ਜਾਂਦੇ ਨੇ।
ਹਾਂਜੀ।
ਬੰਨ ਪਿਆ ਵਾ 20-20 25-25 ਦਿਨਾਂ ਦਾ ਖੁੱਲ ਜਾਂਦਾ ਹੈ।
ਹਾਂਜੀ।
ਤੇ ਸਾਰੇ ਵਧੀਆ ਇਲਾਜ ਨੇ, ਪੂਰਾ ਵਧੀਆ,
ਯਾਨੀ ਕਿ ਤਸੱਲੀ ਬਖਸ਼ ਇਲਾਜ ਕਰਦੇ ਹੋ ਜੀ, ਭਰੋਸੇਯੋਗ ਪੂਰੇ ਫੁੱਲ।
ਪੂਰੇ ਤਸੱਲੀ ਬਖਸ਼ ਇਲਾਜ ਨੇ, ਭਰੋਸੇਯੋਗ, ਪੂਰੇ ਭਰੋਸੇਯੋਗ। 20-20 25-25 30-30 ਸਾਲ ਤੋਂ ਸਾਡੇ ਕੋਲ ਜਿਹੜੇ ਪੱਕੇ ਗਾਹਕ ਲੱਗੇ ਨੇ, ਉਹ ਲੱਗੇ ਵੀ ਨੇ, ਉਹ ਹੋਰ ਕਿਤੇ ਜਾਂਦੇ ਹੀ ਨਹੀਂ।
ਅੱਛਾ, ਠੀਕ ਹੈ ਜੀ। ਤੇ ਹੋਰ ਆਪਾਂ ਬੰਦਿਆਂ ਨੂੰ ਵੀ ਦਵਾਈਆਂ ਦਿੰਦੇ ਹਾਂ ਜੀ?
ਬੰਦਿਆਂ ਦਾ ਇਲਾਜ ਵੀ ਕਰਦੇ ਨੇ, ਪਿੱਤੇ ਦੀ ਪਥਰੀ, ਸ਼ੂਗਰ ਦੀ, ਸਾਹ, ਦਮਾ, ਖਾਂਸੀ, ਨਜ਼ਲਾ, ਜੋੜਾਂ ਦਾ ਦਰਦ, ਸਰਵਾਈਕਲ ਹੈ ਜਿਹੜਾ ਸਰਵਾਈਕਲ ਡਾਕਟਰ ਬਹੁਤ ਲੰਬੀ ਦਵਾਈ ਖਵਾਉਂਦੇ ਨੇ, ਠੀਕ ਨਹੀਂ ਹੁੰਦਾ।
ਹਾਂਜੀ।
ਆਪਣੇ ਕੋਲ ਸਰਵਾਈਕਲ ਹਫਤਾ ਹੱਦ 15 ਦਿਨ ਬਸ।
ਠੀਕ ਹੈ ਜੀ।
ਆਪੜੇ ਚੋਂ ਦਰਦ ਉੱਠਦਾ, ਇੱਕ ਲੱਤ 'ਚ ਜਾਂਦਾ, ਸੁੱਕਾ ਦਰਦ, ਡਾਕਟਰ ਕਹਿੰਦਾ ਮਣਕੇ ਦਬਿਆ, ਕੋਈ ਦਬਿਆ ਨਹੀਂ ਹੁੰਦਾ, ਉਹ ਵੀ ਆਪਣੀ ਦਵਾਈ ਨਾਲ ਠੀਕ ਹੋ ਜਾਂਦਾ।
ਹਾਂਜੀ। ਠੀਕ ਹੈ ਜੀ।
ਕਣਕ ਤੋਂ ਅਲਰਜੀ, ਇਹ ਸਾਰੇ ਇਲਾਜ ਪੂਰੇ ਵਧੀਆ ਪੇਟੈਂਟ ਇਲਾਜ ਨੇ।
ਹਾਂਜੀ। ਇਹਦਾ ਹੋ ਗਏ ਬੰਦਿਆਂ ਦੇ ਜੀ, ਪਸ਼ੂਆਂ ਦੇ?
ਪਸ਼ੂਆਂ ਦੇ ਥਣ ਖੜੇ ਦਾ, ਬੰਨ ਪਏ ਦਾ, ਭਾਰ ਪੈਣ ਦਾ, ਭਾਰ ਗੋਹਾ ਕਰਦਾ ਨਿਭਦਾ ਡੰਗਰ, ਉਹ ਡਾਕਟਰਾਂ ਤੋਂ ਆਮ ਠੀਕ ਹੀ ਨਹੀਂ ਹੁੰਦਾ, ਉਹਦਾ ਵੀ ਆਪਣੇ ਕੋਲ ਇਲਾਜ ਹੈ।
ਹਾਂਜੀ। ਹਾਂਜੀ। ਹਾਂਜੀ ਹਾਂ।
ਹਾਂਜੀ।
ਡਾਕਟਰ ਸਾਹਿਬ, ਆਪਾਂ ਵੈਦ ਸਾਹਿਬ, ਆਪਾਂ ਤੁਹਾਡੇ ਕੋਲੇ ਥਣ ਰੁਕਣ ਦੀ ਦਵਾਈ ਲੈਣ ਆਏ ਆ, ਤੇ ਇਹ ਕਾਹ ਕੁ ਦਿਨਾਂ ਚ ਠੀਕ ਹੋ ਜਾਂਦੀ ਹੈ ਜੀ?
ਇਹ ਕੋਈ ਕਿਸੇ ਨੂੰ ਛੇਤੀ ਫਰਕ ਪੈ ਜਾਂਦਾ, ਕਿਸੇ ਨੂੰ ਹੌਲੀ ਪੈ ਜਾਂਦਾ।
ਅੱਛਾ ਜੀ।
ਯਾਨੀ ਇਹ 15 ਦਿਨ ਦੀ ਦਵਾਈ ਆ ਆਪਾਂ ਜਿਹੜੀ ਦਿੰਦੇ ਆ, ਇਹਦੇ ਨਾਲ 90-95% ਕੇਸ ਠੀਕ ਹੋ ਜਾਂਦੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਜਿਨ੍ਹਾਂ ਨੂੰ ਘਾਟ ਰਹਿ ਜਾਂਦੀ ਉਹ ਹੋਰ ਦੁਬਾਰਾ ਲੈ ਜਾਂਦੇ ਨੇ।
ਜਿਵੇਂ ਕਿ ਆਪਾਂ ਥਣ ਖੜਿਆ ਮੰਨ ਲਈਏ, ਕਿੰਨੇ ਕੁ ਟਾਈਮ ਤੋਂ ਖੜਿਆ ਠੀਕ ਕਰ ਦਿੰਦੇ ਹੋ ਤੁਸੀਂ?
ਮੇਰਾ ਤਜਰਬਾ ਹੈਗਾ 2-2 3-3 ਸੂਏ ਦਾ ਹੈਗਾ, 3-3 ਸਾਲ ਦਾ ਵੀ ਹੈ, 4 ਦਾ ਵੀ ਹੈ।
ਓਕੇ। ਓਕੇ, ਜਿਨ੍ਹਾਂ ਦੇ 4 ਸਾਲ 5 3 ਸਾਲ ਪਹਿਲਾਂ ਥਣ ਖੜ ਗਏ, ਉਹ ਵੀ ਠੀਕ ਹੋ ਜਾਂਦੇ ਆ।
ਹਾਂ ਉਹ ਹਾਂ ਹਾਂ, ਇਹਦਾ ਹਰੇਕ ਬੰਦੇ ਨੂੰ ਦਵਾਈ ਦੇ ਕੇ ਤਜਰਬਾ ਕਰਨਾ ਚਾਹੀਦਾ, ਸਾਡੇ ਤੇ ਚਾਹੇ ਬੇਸ਼ੱਕ ਭਰੋਸਾ ਨਾ ਕਰੋ, ਤਸੱਲੀ ਨਾਲ ਭਰੋਸੇ ਨਾਲ ਦਵਾਈ ਵਰਤ ਕੇ ਫਿਰ ਆਪੇ ਰਿਜ਼ਲਟ ਦਾ ਪਤਾ ਲੱਗ ਜਾਂਦਾ।
ਓਕੇ ਜੀ। ਓਕੇ ਜੀ। ਠੀਕ ਹੈ ਜੀ। ਤੇ ਆਪਣਾ ਖਰਚਾ ਕਿੰਨਾ ਕੁ ਆ ਜਾਂਦਾ ਦਵਾਈ ਦਾ?
ਦਵਾਈ ਦਾ 700-800 ਰੁਪਏ ਖਰਚਾ ਆ ਜਾਂਦਾ।
ਠੀਕ ਹੈ ਜੀ। ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਨਾ ਤੇ ਆਪਣੀ ਤਸੱਲੀ ਕਰਕੇ ਦਵਾਈ ਲੈਣਾ, ਤੇ ਤੁਹਾਨੂੰ ਵੀ ਯਕੀਨ ਆ ਜਾਊਗਾ ਕਿ ਵੈਦ ਸਾਹਿਬ ਦਾ ਤਜਰਬਾ ਕਿੰਨਾ ਮਜ਼ਬੂਤ ਆ, ਕਿੰਨੇ ਟਾਈਮ ਤੋਂ ਇਹ ਤਜਰਬਾ ਅਪਣਾਇਆ ਹੋਇਆ ਇਹਨਾਂ ਨੇ। ਭਰੋਸੇਯੋਗ ਦਵਾਈਆਂ ਦਿੰਦੇ ਨੇ, ਕੋਈ ਐਦਾਂ ਨਹੀਂ ਹੈਗੀਆਂ ਕਿ ਗੱਪ ਸੱਪ ਮਾਰਦੇ ਆ, ਬਹੁਤ ਵਧੀਆ ਦਵਾਈਆਂ ਦਿੰਦੇ। ਆਪਾਂ ਵੀ ਦਵਾਈ ਲੈ ਕੇ ਗਏ ਆ ਵੈਦ ਸਾਹਿਬ ਤੋਂ, ਤੇ ਆਪਾਂ ਵੀ ਚੈੱਕ ਕਰਾਂਗੇ।
ਹਾਂਜੀ ਹਾਂਜੀ, ਹੋ ਗਏ। ਉਹਦੇ ਸਕਰੀਨਸ਼ਾਟ ਵੀ ਭੇਜ ਦਿਓ ਨਾਲ ਦੀ ਨਾਲ ਹੀ।
ਆ ਆਪਾਂ ਦਵਾਈ ਲਈ ਹੈ ਜੀ, ਆਪਣੀ ਮੱਝ ਦਾ ਵੀ ਥਣ ਖੜ ਗਿਆ ਸੀ, ਤੇ ਆਪਾਂ ਵੀ ਇੱਕ ਭਰੋਸੇ ਦੇ ਨਾਲ ਆਏ ਆ ਡਾਕਟਰ ਵੈਦ ਸਾਹਿਬ ਕੋਲੇ।
ਠੀਕ ਆ।
ਤੇ ਅਗਲੀ ਵੀਡੀਓ 'ਚ ਦਿਖਾਵਾਂਗੇ ਆਪਣੇ ਨਾਲੇ ਤੁਹਾਨੂੰ ਮੱਝ ਦੀ ਵੀਡੀਓ ਪਾਵਾਂਗੇ ਕਿ ਮੱਝ ਦਾ ਥਣ ਕਿੰਨਾ ਠੀਕ ਹੋ ਗਿਆ।
ਹੁਣ ਵੀ ਇਹ ਕਮੈਂਟ ਖੋਲ ਕੇ ਦੇਖ ਲਓ, ਕਮੈਂਟਾਂ ਦੇ ਵਿੱਚ ਪਤਾ ਲੱਗ ਜਾਂਦਾ।
ਠੀਕ ਹੈ ਜੀ।
ਓਕੇ ਜੀ ਵੈਦ ਸਾਹਿਬ, ਧੰਨਵਾਦ ਜੀ।
Thank you, bye bye. Hondhia road, Gurdwara Parkatsar ਦੇ ਸਾਹਮਣੇ, ਹੰਡਿਆਇਆ ਰੋਡ ਬਰਨਾਲਾ, ਸਾਹਮਣੇ ਗੁਰਦੁਆਰਾ ਪ੍ਰਗਟਸਰ।
ਓਕੇ ਜੀ, ਬਾਕੀ ਆਪਾਂ ਤੁਹਾਨੂੰ ਕਾਰਡ ਵੀ ਦਿਖਾਉਣੇ ਇਹਨਾਂ ਦਾ, ਜੇ ਕਿਸੇ ਨੇ ਕੰਟੈਕਟ ਕਰਨਾ ਹੋਵੇ, ਕੰਟੈਕਟ ਨੰਬਰ ਦਿੱਤੇ ਹੋਏ ਨੇ ਤੇ ਪੂਰਾ ਐਡਰੈਸ ਆ।